ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਆਪਾਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਕਥਾ ਦੇ ਵਿੱਚੋਂ ਇੱਕ ਛੋਟੀ ਜਿਹੀ ਕਥਾ ਦੀ ਵਿਚਾਰ ਕਰਦੇ ਹਾਂ ਕਿ ਇੱਕ ਦਿਨ ਗੁਰੂ ਜੀ ਦੇ ਦੀਵਾਨ ਵਿੱਚ ਗੁਰਸਿੱਖੀ ਦੇ ਸੰਬੰਧ ਵਿੱਚ ਭਾਈ ਗੁਰਦਾਸ ਜੀ ਨੇ ਆਪਣੀਆਂ ਵਾਰਾਂ ਵਿੱਚੋਂ ਇੱਕ ਤੁਕ ਗਾਈ, ਜਿਸ ਦੇ ਬੋਲ ਸਨ, ਜੇ ਗੁਰ ਸਾਂਗ ਵਰਤਦਾ, ਸਿੱਖ ਸਿਦਕ ਨਾ ਹਾਰੇ। ਪੜ੍ਹ ਕੇ ਕਿਹਾ ਕਿ ਸਿੱਖ ਉਹੀ ਪੱਕਾ ਹੈ ਜਿਹੜਾ ਗੁਰੂ ਦੇ ਭਾਣੇ ਵਿੱਚ ਦ੍ਰਿੜ ਰਹੇ, ਗੁਰੂ ਤੇ ਸਿਦਕ ਰੱਖੇ ਅਤੇ ਮਨ ਨੂੰ ਨਾ ਡੋਲਣ ਦੇਵੇ। ਜਦ ਇਸ ਗੱਲ ਦੀ ਗੁਰੂ ਜੀ ਨੂੰ ਖਬਰ ਹੋਈ ਤਾਂ ਗੁਰੂ ਜੀ ਨੇ ਭਾਈ ਗੁਰਦਾਸ ਜੀ ਨੂੰ ਕਿਹਾ ਕਿ ਆਪ ਕਾਬਲ ਤੋਂ ਚੰਗੇ ਘੋੜੇ ਖਰੀਦ ਕੇ ਲਿਆਓ, ਲੋੜ ਅਨੁਸਾਰ ਮਾਇਆ ਲੈ ਜਾਓ ਅਤੇ ਨਾਲ ਸਿੱਖ ਯੋਧੇ ਆਪਦੀ ਹਿਫਾਜ਼ਤ ਵਾਸਤੇ ਲੈ ਜਾਓ। ਤਾਂ ਗੁਰਦਾਸ ਜੀ ਨੇ ਖੱਚਰਾਂ ਉੱਤੇ ਮਾਇਆ ਦੀਆਂ ਖੁਰਜੀਆਂ ਲੱਦ ਕੇ ਪਿਸ਼ਾਵਰ ਲੰਘਦੇ ਲੰਘਦੇ ਕਾਬਲ ਦੀ ਘੋੜ ਮੰਡੀ ਵਿੱਚੋਂ ਭਾਈ ਜੀ ਨੇ ਕੁਝ ਚੰਗੇ ਘੋੜੇ ਵੇਖ ਕੇ ਉਹਨਾਂ ਦਾ ਮੁੱਲ ਖਰਾ ਕਰ ਲਿਆ ਅਤੇ ਘੋੜਿਆਂ ਦੇ ਸੌਦਾਗਰਾਂ ਨੂੰ ਰੁਪਿਆ ਦੇਣ ਵਾਸਤੇ ਜਦ ਆਪਣੇ ਤੰਬੂ ਵਿੱਚ ਗਿਆ ਤਾਂ ਉਹਨਾਂ ਨੇ ਵੇਖਿਆ ਕਿ ਜੋ ਮਾਇਆ ਦੀਆਂ ਖੁਰਜੀਆਂ ਸਨ, ਉਸ ਨੂੰ ਠੀਕਰੀਆਂ ਦਿਸੀਆਂ, ਤਾਂ ਮਨ ਦੇ ਵਿੱਚ ਬਹੁਤ ਘਬਰਾ ਗਿਆ। ਜਦ ਇਹ ਵੇਖਿਆ, ਉਹ ਘਬਰਾ ਕੇ ਕਿ ਹੁਣ ਇੱਥੋਂ ਛੁਟਕਾਰਾ ਕਿਸ ਤਰ੍ਹਾਂ ਹੋਵੇਗਾ, ਪਰਾਏ ਦੇਸ਼ ਵਿੱਚ ਆ ਕੇ ਫਸ ਗਏ ਹਾਂ, ਇੱਥੋਂ ਕੌਣ ਛੁਡਾਵੇਗਾ? ਇਸ ਤਰ੍ਹਾਂ ਦੀਆਂ ਸੋਚਾਂ ਸੋਚ ਕੇ ਭਾਈ ਜੀ ਉਹ ਮਾਇਆ ਦੀਆਂ ਖੁਰਜੀਆਂ ਜਿਹੜੀਆਂ ਉਹਨਾਂ ਨੇ ਖੋਲ੍ਹੀਆਂ ਸਨ, ਉਹਨੂੰ ਠੀਕਰੀਆਂ ਨਜ਼ਰ ਆਈਆਂ ਸਨ, ਉੱਥੇ ਹੀ ਛੱਡ ਕੇ ਤੰਬੂ ਵਿੱਚੋਂ ਆਪਣਾ ਭੇਸ ਬਦਲ ਕੇ ਅਤੇ ਤੰਬੂ ਪਿਛਲੇ ਪਾਸਿਓਂ ਪਾੜ ਕੇ ਜੰਗਲਾਂ ਪਹਾੜਾਂ ਦੇ ਰਸਤੇ ਉੱਥੋਂ ਨਿਕਲ ਤੁਰਿਆ। ਕੁਝ ਸਮਾਂ ਉਡੀਕ ਕੇ ਜਦ ਤੰਬੂ ਅੰਦਰ ਜਾ ਕੇ ਨਾਲ ਦੇ ਸਾਥੀਆਂ ਸਿੱਖਾਂ ਨੇ ਵੇਖਿਆ ਕਿ ਮਾਇਆ ਦੀਆਂ ਖੁਰਜੀਆਂ ਖੁੱਲ੍ਹੀਆਂ ਪਈਆਂ ਹਨ ਅਤੇ ਪਿੱਛੋਂ ਤੰਬੂ ਵੀ ਪਾਟਾ ਹੋਇਆ ਵੇਖਿਆ ਅਤੇ ਭਾਈ ਗੁਰਦਾਸ ਜੀ ਨੂੰ ਵੇਖਿਆ, ਭਾਈ ਗੁਰਦਾਸ ਜੀ ਕਿਤੇ ਨਜ਼ਰ ਨਾ ਆਏ। ਤਾਂ ਉਹ ਸਮਝ ਗਏ ਕਿ ਭਾਈ ਗੁਰਦਾਸ ਜੀ ਇੱਥੇ ਨਹੀਂ ਹਨ।
ਅਤੇ ਉਹਨਾਂ ਨੇ ਸੌਦਾਗਰਾਂ ਨੂੰ ਘੋੜਿਆਂ ਦਾ ਮੁੱਲ ਤਾਰ ਕੇ ਅਤੇ ਆਪਣੇ ਭਾਈ ਜੀ ਦੀ ਹੋਰ ਦੇਖਭਾਲ ਕਰਕੇ ਘੋੜਿਆਂ ਨੂੰ ਲੈ ਕੇ ਅੰਮ੍ਰਿਤਸਰ ਆ ਕੇ ਸਾਰੀ ਵਾਰਤਾ ਗੁਰੂ ਜੀ ਨੂੰ ਦੱਸੀ। ਗੁਰੂ ਜੀ ਜਾਣੀ ਜਾਣ ਤਾਂ ਸਭ ਕੁਝ ਸਮਝ ਗਏ ਕਿ ਭਾਈ ਜੀ ਕਸੌਟੀ ਸਹਿ ਨਹੀਂ ਸਕੇ ਅਤੇ ਸਿਦਕ ਹਾਰ ਕੇ ਭੱਜ ਗਏ ਹਨ। ਪਰ ਭਾਈ ਜੇਠਾ ਜੀ, ਬਿਧੀ ਚੰਦ ਜੀ ਆਦਿ ਸਾਰੇ ਸਿੱਖ ਜੋ ਨਾਲ ਗਏ ਸਨ, ਉਹ ਹੈਰਾਨ ਹੋ ਕੇ ਭਾਈ ਜੀ ਨੇ ਇਹ ਕੀ ਕੀਤਾ? ਤਾਂ ਉੱਥੋਂ ਭਾਈ ਗੁਰਦਾਸ ਜੀ ਕਾਬਲ ਤੋਂ ਭੱਜ ਕੇ ਭੇਸ ਬਦਲ ਕੇ ਕਾਂਸੀ ਪਹੁੰਚ ਕੇ ਸਿੱਖਾਂ ਦੀ ਇੱਕ ਧਰਮਸ਼ਾਲਾ ਵਿੱਚ ਜਾ ਠਹਿਰੇ। ਉੱਥੇ ਭਾਈ ਜੀ ਕਥਾ ਕਰਨ ਲੱਗ ਪਏ ਅਤੇ ਉਹਨਾਂ ਦੀ ਵਿਦਵਤਾ ਦੀ ਮਹਿਮਾ ਬਹੁਤ ਫੈਲ ਗਈ। ਕਾਂਸੀ ਦਾ ਰਾਜਾ ਆਪ ਵੀ ਵਿਦਵਤਾ ਤੋਂ ਪ੍ਰਭਾਵਿਤ ਹੋ ਕੇ ਗੁਰਦਾਸ ਜੀ ਦਾ ਸਿੱਖ ਬਣ ਗਿਆ। ਕਾਂਸੀ ਦੇ ਪੰਡਤ ਵੀ ਆਪ ਜੀ ਦੇ ਨਾਲ ਚਰਚਾ ਕਰਕੇ ਬੜੇ ਪ੍ਰਭਾਵਿਤ ਹੋ ਕੇ ਗੁਰੂ ਦੇ ਸ਼ਰਧਾਲੂ ਬਣ ਗਏ ਅਤੇ ਭਾਈ ਜੀ ਦੀ ਮਹਿਮਾ ਬਹੁਤ ਵੱਧ ਗਈ। ਇਤਨੀ ਮਹਿਮਾ ਅਤੇ ਸਤਿਕਾਰ ਦੇ ਹੁੰਦਿਆਂ ਵੀ ਭਾਈ ਜੀ ਦਿਨ ਰਾਤ ਆਰਾਧਨਾ ਅਤੇ ਬੇਨਤੀਆਂ ਕਰਦੇ ਰਹਿੰਦੇ ਕਿ ਹੇ ਸਤਿਗੁਰੂ ਜੀ, ਮੇਰੀ ਭੁੱਲ ਮੈਨੂੰ ਬਖਸ਼ ਕੇ ਆਪਣੇ ਪਾਸ ਸੱਦ ਲਵੋ। ਉਸ ਤੋਂ ਬਾਅਦ ਭਾਈ ਗੁਰਦਾਸ ਦੀਆਂ ਅਰਦਾਸਾਂ ਤੇ ਆਰਾਧਨਾ ਕਰਕੇ ਅੰਤਰਜਾਮੀ ਗੁਰੂ ਜੀ ਨੇ ਕਾਂਸੀ ਵੱਲ ਇੱਕ ਸਿੱਖ ਹੱਥ ਚਿੱਠੀ ਭੇਜ ਕੇ ਰਾਜੇ ਨੂੰ ਸ਼ਹਿਰ ਵਿੱਚ ਇੱਕ ਹੋਕਾ ਫਿਰਾਇਆ ਕਿ ਤੁਹਾਡੇ ਸ਼ਹਿਰ ਵਿੱਚ ਸਾਡਾ ਚੋਰ ਗੁਰਦਾਸ ਰਹਿੰਦਾ ਹੈ, ਉਸ ਨੂੰ ਮੁਸ਼ਕਾਂ ਬੰਨ੍ਹ ਕੇ ਤੁਸੀਂ ਜਲਦੀ ਹੀ ਸਾਡੇ ਕੋਲੇ ਭੇਜ ਦਿਓ। ਗੁਰੂ ਕੀਆਂ ਤੁਹਾਡੇ ਉੱਤੇ ਬਹੁਤ ਬਹੁਤ ਖੁਸ਼ੀਆਂ ਹੋਣਗੀਆਂ। ਕਾਂਸੀ ਦਾ ਰਾਜਾ ਇਹ ਚਿੱਠੀ ਪੜ੍ਹ ਕੇ ਬੜਾ ਹੈਰਾਨ ਹੋਇਆ ਕਿ ਇੱਥੇ ਕਿਹੜਾ ਗੁਰਦਾਸ ਗੁਰੂ ਕਾ ਚੋਰ ਹੈ? ਕਥਾਵਾਚਕ ਗੁਰਦਾਸ ਤਾਂ ਬੜਾ ਵਿਦਵਾਨ ਅਤੇ ਮਹਾਂਪੁਰਖ ਹੈ, ਉਸ ਪਰਥਾਏ ਚੋਰ ਦਾ ਸ਼ਬਦ ਨਹੀਂ ਵਰਤਿਆ ਜਾ ਸਕਦਾ। ਆਪਣੇ ਇਸ ਸੰਸੇ ਨੂੰ ਨਿਵਰਤ ਕਰਨ ਵਾਸਤੇ ਰਾਜੇ ਨੇ ਭਾਈ ਗੁਰਦਾਸ ਜੀ ਨੂੰ ਸੱਦ ਕੇ ਚਿੱਠੀ ਵਿਖਾ ਕੇ ਪੁੱਛਿਆ ਕਿ ਇਹ ਗੁਰਦਾਸ ਕੌਣ ਹੈ? ਤਾਂ ਭਾਈ ਜੀ ਨੇ ਚਿੱਠੀ ਪੜ੍ਹ ਕੇ ਆਖਿਆ, ਰਾਜਾ ਜੀ, ਮੈਂ ਹੀ ਗੁਰੂ ਕਾ ਚੋਰ ਹਾਂ, ਹੋਰ ਕੋਈ ਗੁਰਦਾਸ ਨਹੀਂ ਹੈ।
ਫਿਰ ਇਹ ਭਾਈ ਗੁਰਦਾਸ ਜੀ ਨੇ ਆਪਣੀ ਸਾਰੀ ਵਾਰਤਾ ਸੁਣਾਈ ਕਿ ਉਹ ਕਿਸ ਤਰ੍ਹਾਂ ਕਾਬਲ ਤੋਂ ਭੱਜ ਕੇ ਗੁਰੂ ਜੀ ਤੋਂ ਚੋਰੀ ਇੱਥੇ ਆਇਆ ਹੈ। ਇਹ ਸਾਰੀ ਗੱਲ ਸੁਣ ਕੇ ਜਦ ਰਾਜੇ ਨੂੰ ਯਕੀਨ ਹੋ ਗਿਆ ਤਾਂ ਠੀਕ ਇਹੀ ਗੁਰਦਾਸ ਹੈ, ਰਾਜਾ ਜੀ ਨੇ ਸੋਚਿਆ, ਜਿਸ ਨੂੰ ਗੁਰੂ ਜੀ ਨੇ ਆਪਣਾ ਚੋਰ ਲਿਖਿਆ ਹੈ। ਤਾਂ ਭਾਈ ਜੀ ਨੇ ਬੇਨਤੀ ਕੀਤੀ ਕਿ ਆਪ ਮੇਰੀਆਂ ਮੁਸ਼ਕਾਂ ਬੰਨ੍ਹ ਕੇ ਗੁਰੂ ਹੁਕਮ ਅਨੁਸਾਰ ਸਿੱਖਾਂ ਨੂੰ ਫੜਾ ਦਿਓ। ਰਾਜੇ ਨੇ ਮੁਸ਼ਕਾਂ ਬੰਨ੍ਹ ਕੇ ਭਾਈ ਜੀ ਨੂੰ ਸਿੱਖਾਂ ਨੂੰ ਫੜਾ ਦਿੱਤਾ ਅਤੇ ਸਿੱਖਾਂ ਨੇ ਆਪ ਜੀ ਦੀ ਉਹ ਮੁਸ਼ਕਾਂ ਸੀ ਜਿਹੜੀਆਂ ਉੱਥੇ ਹੀ ਖੋਲ੍ਹ ਦਿੱਤੀਆਂ ਅਤੇ ਅੰਮ੍ਰਿਤਸਰ ਆਣ ਕੇ ਫਿਰ ਮੁਸ਼ਕਾਂ ਬੰਨ੍ਹ ਕੇ ਗੁਰੂ ਜੀ ਦੇ ਹਾਜ਼ਰ ਕਰ ਦਿੱਤਾ। ਗੁਰੂ ਜੀ ਦੇ ਹਾਜ਼ਰ ਹੋ ਕੇ ਭਾਈ ਜੀ ਜਦ ਨਮਸਕਾਰ ਕਰਕੇ ਹੱਥ ਜੋੜ ਕੇ ਖੜ੍ਹੇ ਹੋ ਗਏ ਤਾਂ ਗੁਰੂ ਜੀ ਨੇ ਹੱਸ ਕੇ ਪੁੱਛਿਆ, ਭਾਈ ਜੀ, ਤੁਸਾਂ ਜੋ ਕਿਹਾ ਸੀ ਕਿ ਜੇ ਗੁਰ ਸਾਂਗ ਵਰਤਦਾ ਸਿੱਖ ਸਿਦਕ ਨਾ ਹਾਰੇ, ਕੀ ਇਹ ਠੀਕ ਹੈ? ਭਾਈ ਜੀ ਨੇ ਹੱਥ ਜੋੜ ਕੇ ਕਿਹਾ, ਮਹਾਰਾਜ, ਜੇ ਗੁਰ ਭਰਮਾਵੇ ਸਾਂਗ ਕਰ, ਕਿਆ ਸਿੱਖ ਵਿਚਾਰਾ। ਇਹ ਉੱਤਰ ਸੁਣ ਕੇ ਗੁਰੂ ਜੀ ਬਹੁਤ ਪ੍ਰਸੰਨ ਹੋਏ ਅਤੇ ਮੁਸ਼ਕਾਂ ਖੋਲ੍ਹ ਕੇ ਭਾਈ ਜੀ ਨੂੰ ਸਤਿਕਾਰ ਨਾਲ ਆਪਣੇ ਪਾਸ ਬਿਠਾ ਲਿਆ। ਕਾਂਸੀ ਵਿੱਚ ਭਾਈ ਜੀ ਨੇ ਗੁਰੂ ਘਰ ਦੀ ਸਿੱਖੀ ਬਹੁਤ ਫੈਲਾਈ ਸੀ। ਇਸ ਕਰਕੇ ਗੁਰੂ ਜੀ ਬਹੁਤ ਪ੍ਰਸੰਨ ਹੋਏ ਅਤੇ ਇਸ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਹੰਕਾਰ ਤੋਂ ਬਚ ਕੇ ਰਹਿਣਾ ਚਾਹੀਦਾ ਹੈ, ਗੁਰੂ ਘਰ ਨਾਲ, ਗੁਰੂ ਘਰ ਦੀ ਬਾਣੀ ਨਾਲ ਜੁੜਨਾ ਚਾਹੀਦਾ ਹੈ, ਵਾਹਿਗੁਰੂ ਵਾਹਿਗੁਰੂ ਜੀ ਦਾ ਜਾਪ ਕਰਨਾ ਚਾਹੀਦਾ ਹੈ, ਆਪਦੇ ਮਨ ਨੂੰ ਨੀਵਾਂ ਮੱਤ ਉੱਚੀ ਰੱਖਣੀ ਚਾਹੀਦੀ ਹੈ। ਗੁਰਸਿੱਖਾਂ ਵਾਲਾ ਜੀਵਨ ਬਖਸ਼ਿਸ਼ ਮਹਾਰਾਜ ਜੀ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।